ਆਪਾਂ ਸਾਰੇ ਜਣੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਦੂਜਾ ਨਾਂ ਚਿੱਟਾ। ਜੇ ਕਿਸੇ ਨੇ ਨਸ਼ਾ ਲੈਣਾ ਤੇ ਉਹ ਕਹਿੰਦਾ ਬਿਕਰਮ ਮਜੀਠੀਆ ਮਿਲ ਜਾਂਦਾ। ਇਦਾਂ ਦਾ ਇਸ ਬੰਦੇ ਦਾ ਕਿਰਦਾਰ ਸੀ। ਇਹਦੇ ਪੋਸਟਰ ਵੀ ਲੱਗਾ, ਬਹੁਤ ਕੁਝ ਹੋਇਆ। ਪਰ ਜਿਹੜੀ ਮੌਜੂਦਾ ਸਰਕਾਰ ਨੇ ਹੁਣ ਕਾਰਵਾਈ ਕੀਤੀ ਆ, ਇਹ ਦੇਰ ਨਾਲ ਚੁੱਕਿਆ ਹੋਇਆ ਦਰੁਸਤ ਕਦਮ ਆ। ਪਰੰਤੂ ਹੈਰਾਨਗੀ ਉਦੋਂ ਹੋਈ ਆ ਵੀ ਜਦੋਂ ਚੋਰ ਚੋਰ ਮਛੇਰੇ ਭਾਈ, ਜਿਵੇਂ ਪਾਣੀ ਖੁੱਡ ਵਿੱਚ ਪਾਈਏ ਤੇ ਚੂਹੇ ਬਾਹਰ ਆ ਜਾਂਦੇ ਆ। ਸਰਕਾਰ ਨੇ ਮਾੜਾ ਜਿਹਾ ਸਖਤ ਕਦਮ ਕੀ ਚੁੱਕਿਆ, ਸਿਆਸੀ ਲੋਕ ਚੂਹਿਆਂ ਦੀ ਤਰ੍ਹਾਂ ਬਾਹਰ ਆ ਗਏ। ਉਹਨਾਂ ਨੂੰ ਆਪਣਾ ਡਰ ਸਤਾਉਣ ਲੱਗ ਪਿਆ ਕਿ ਅੱਜ ਮਜੀਠੀਏ ਤੇ ਕਾਰਵਾਈ ਹੋਈ ਆ ਤੇ ਕੱਲ ਨੂੰ ਸਾਡਾ ਨੰਬਰ ਲੱਗ ਸਕਦਾ। ਹੈਰਾਨੀ ਇੰਨੀ ਹੈ ਵੀ ਜਿਹੜੇ ਲੋਕ ਇਹਨੂੰ ਚਿੱਟੇ ਦਾ ਸੌਦਾਗਰ, ਨਸ਼ੇ ਦਾ ਸੌਦਾਗਰ, ਪਤਾ ਨਹੀਂ ਕੀ ਕੀ ਕੁਝ ਕਰਕੇ ਕੋਸਦੇ ਸੀ, ਉਹ ਅੱਜ ਉਹਦੀ ਪਿੱਠ ਤੇ ਆਏ ਹੋਏ ਆ। ਤੇ ਹੁਣ ਗੱਲ ਮੈਂ ਕਰਾਂ ਧੱਕੇ ਦੀ ਵੀ ਧੱਕਾ ਹੋਇਆ। ਮੇਰੇ ਸੱਜੇ ਪਾਸੇ ਇੱਕ ਸਿੱਖ ਨੌਜਵਾਨ ਪੀਲੀ ਦਸਤਾਰ ਵਿੱਚ ਬੈਠਾ ਹੋਇਆ, ਇਹਦਾ ਨਾਂ ਆ ਰੁਪਿੰਦਰ ਸਿੰਘ ਪੰਜਗਰਾਈ। ਇਸ ਨੌਜਵਾਨ ਨੂੰ ਬਰਗਾੜੀ ਬੇਅਦਬੀ ਦਾ ਦੋਸ਼ੀ ਬਣਾਇਆ ਸੀ, ਇਹਨੂੰ ਤੇ ਇਹਦੇ ਭਰਾ ਜਸਵਿੰਦਰ ਸਿੰਘ ਨੂੰ, ਜਿਹੜੇ ਅੱਜ ਚਾਰ ਵਜੇ ਗੱਲਾਂ ਕਰਦੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਸਾਡੇ ਇੱਥੇ ਮੰਤਰੀ ਹੁੰਦਾ ਸੀ ਸਾਬਕਾ ਅਜੀਤ ਸਿੰਘ ਕੋਹਾੜ, ਰਾਜਦੂਤ ਮੋਟਰਸਾਈਕਲ ਤੇ ਫਿਰਦਾ ਹੁੰਦਾ ਸੀ ਤੇ ਮਜੀਠੀਏ ਹੋਣੀ ਕਵੈਲਸ ਕਾਰਾਂ 'ਚ, ਤੇ ਅੱਜ ਅਰਬਾਂ ਖਰਬਾਂ ਦੀ ਜਾਇਦਾਦ ਹੈ। ਸੋ ਮੈਂ ਗੱਲ ਕਰਾਂ ਕਿ ਜਿਹੜੀ ਧੱਕੇ ਦੀ ਗੱਲ ਆ, ਇਹ ਨੌਜਵਾਨ ਜਿਹੜਾ ਮੇਰੇ ਸੱਜੇ ਪਾਸੇ ਬੈਠਾ ਰੁਪਿੰਦਰ ਸਿੰਘ ਪੰਜਗਰਾਈ ਤੇ ਇਹਦਾ ਭਰਾ ਜਸਵਿੰਦਰ ਸਿੰਘ ਪੰਜਗਰਾਈ, ਇਹਨਾਂ ਨੂੰ ਤੜਕੇ ਦੋ ਵਜੇ ਚੁੱਕਿਆ ਸੀ ਘਰੋਂ ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਨੀਲੇ ਕਰਤਾ ਸੀ, ਥਰਡ ਡਿਗਰੀ ਟਾਰਚਰ ਕੀਤਾ ਸੀ। ਇਸ ਨੌਜਵਾਨ ਦੀ ਰੀੜ੍ਹ ਦੀ ਹੱਡੀ ਤੇ ਸੱਟ ਸੀ, ਇਹ ਵੀ ਪਰਵਾਹ ਨਹੀਂ ਕੀਤੀ। ਇਹਨਾਂ ਨੌਜਵਾਨਾਂ ਦੇ ਕੇਸ ਖੋਲ੍ਹ ਕੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਮੋਹਰੇ ਰੱਖ ਕੇ ਤੇ ਸਿਰ ਵਿੱਚ ਬਿਨਾਂ ਬੰਧਨਾਂ ਤੋਂ ਚੱਪਲਾਂ ਮਾਰੀਆਂ ਜਾਂਦੀਆਂ ਸੀ। ਇਹ ਧੱਕਾ ਨਹੀਂ ਸੀ? ਫੇਰ ਜਸਪਾਲ ਸਿੰਘ ਚੌੜ ਸਿੱਧਵਾਂ ਦਾ ਕਤਲ ਕਰਵਾਉਣਾ ਸ਼ਿਵ ਸੈਨਾ ਦੇ ਹੱਥੋਂ, ਕੀ ਇਹ ਧੱਕਾ ਨਹੀਂ ਸੀ? ਆਪਣਾ ਹਰਮਿੰਦਰ ਸਿੰਘ ਡੱਬ ਵਾਲੀ ਸੌਦਾ ਸਾਧ ਵਾਲੇ ਮਸਲੇ ਵਿੱਚ ਉਹਦਾ ਕਤਲ, ਕਮਲਜੀਤ ਸਿੰਘ ਸੁਨਾਮ ਦਾ ਕਤਲ ਸ਼ਹੀਦ ਕੀਤਾ ਉਹਨੂੰ, ਦਰਸ਼ਨ ਸਿੰਘ ਲੋਹਾਰਾ, ਸਿਰੜੀ ਸਿੱਖਾਂ ਨੂੰ ਕੋਹ ਕੋਹ ਕੇ ਬਾਦਲ ਦੇ ਰਾਜ ਵਿੱਚ ਮਾਰਿਆ ਗਿਆ, ਕੀ ਉਹ ਧੱਕਾ ਨਹੀਂ ਸੀ?
ਇੱਕ ਏਐਸਆਈ ਆਪਣੀ ਬੱਚੀ ਨੂੰ ਸਟੱਡੀ ਵਾਸਤੇ ਲੈ ਕੇ ਜਾ ਰਿਹਾ ਅੰਮ੍ਰਿਤਸਰ 'ਚ, ਉਹਦੀ ਮੌਤ ਹੋ ਜਾਂਦੀ, ਕੀ ਉਹ ਧੱਕਾ ਨਹੀਂ ਸੀ? ਅਨੇਕਾਂ ਗੁਰਸਿੱਖਾਂ ਨੂੰ ਥਾਣਿਆਂ ਵਿੱਚ ਲਿਜਾ ਕੇ ਜਲੀਲ ਕੀਤਾ ਜਾਂਦਾ ਰਿਹਾ, ਕੀ ਉਹ ਧੱਕਾ ਨਹੀਂ ਸੀ? ਅੱਜ ਜੇ ਸਰਕਾਰ, ਅਸੀਂ ਅੱਜ ਤੁਹਾਡੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਦੇਰ ਨਾਲ ਇਹ ਕਦਮ ਚੁੱਕ ਲਿਆ, ਸ਼ਾਬਾਸ਼ ਏ, ਪਰ ਸਿਆਸੀ ਕਾਵਾਂ ਰੌਲੀ ਦੇ ਡਰੋਂ ਕਿਤੇ ਕਦਮ ਪਿੱਛੇ ਨਾ ਖਿੱਚ ਲਿਓ, ਨਹੀਂ ਤੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ।
ਹਾਂਜੀ ਦੋਸਤੋ, ਇੱਥੇ ਦਲ ਖਾਲਸਾ ਦੇ ਜਥੇਦਾਰ ਨੇ ਬਿਕਰਮ ਸਿੰਘ ਮਜੀਠੀਆ ਦੀ ਗਿ੍ਫ਼ਤਾਰੀ ਤੇ ਕੁਝ ਗੱਲਾਂ ਕਹੀਆਂ। ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਕਿਸ ਹੱਦ ਤੱਕ ਸਹਿਮਤ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।